ਅੱਜ ਤੁਸੀਂ ਦੇਖਿਆ ਮੈਂ ਨੂਣ ਪਹਿਲਾਂ ਪਾਇਆ ਸੀ, ਇਹੀ ਇੱਕ ਨਵਾਂ ਟਿੱਪ ਆ। ਉੱਦਾਂ ਤਾਂ ਆਪਾਂ ਕਰ ਲੈਂਦੇ ਹੁੰਦੇ ਆ, ਆਟੇ 'ਚ ਪਾ ਲੈਂਦੇ ਹਾਂ। ਹੁਣ ਇਹਦੇ ਵਿੱਚ ਜਿਹੜਾ ਪਾਣੀ ਨਿਕਲਣਾ, ਉਹਦੇ ਨਾਲ ਮੈਂ ਆਟਾ ਗੁੰਨ ਲੈਣਾ ਵਾ। ਇਸ ਤਰ੍ਹਾਂ ਕਰਕੇ ਸਕੀਜ਼ ਕਰਨਾ ਮੂਲੀਆਂ, ਤੇ ਇਹਦੇ ਵਿੱਚ ਹੈਗਾ ਵਾ ਪਿਆਜ਼ ਪਾਇਆ ਵਾ ਤੇ ਨੂਣ ਪਾਤਾ। ਇਹਨਾਂ ਨੂੰ ਮੈਂ ਤਕਰੀਬਨ ਤੀਹ ਪੈਂਤੀ ਮਿੰਟ ਰੱਖਿਆ ਤੇ ਪਾਣੀ ਹੁਣ ਇਹਦੇ ਵਿੱਚੋਂ ਕਾਫੀ ਨਿਕਲ ਜੂਗਾ। ਨਾਲ ਤਾਂ ਪਰੌਂਠਾ ਵਧੀਆ ਮਿਲੂਗਾ ਤੇ ਉਹਦੇ ਵਿੱਚ ਫਿਰ ਜੁੜੂਗਾ ਨਹੀਂ। ਤੇ ਨਾਲੇ ਆਹ ਜਿਹੜਾ ਪਾਣੀ ਆ, ਇਹ ਬਹੁਤ ਵਧੀਆ ਆਟੇ ਵਿੱਚ ਹੀ ਪਾ ਲਈਦਾ। ਤੇ ਹੁਣ ਇਹਦੇ 'ਚ ਆਪਾਂ ਹੋਰ ਜਿਹੜੀ ਨੂਣ ਮਿਰਚ ਪਾਉਣੀ ਆ, ਉਹ ਪਾ ਕੇ ਤੇ ਤੁਹਾਨੂੰ ਦਿਖਾਉਂਦੇ ਆ ਸਵਾਦ ਜਿਹਾ ਪਰੌਂਠਾ ਬਣਾ ਕੇ। ਇਸ ਤਰ੍ਹਾਂ ਦੇਖੋ ਕਿੰਨਾ ਪਾਣੀ ਨਿਕਲਿਆ। ਤੇ ਹੁਣ ਇਹਦੇ ਵਿੱਚ ਪਾਉਂਦੇ ਆ ਜੀਰਾ, ਥੋੜ੍ਹਾ ਹੀ ਆ ਨਾ ਮੂਲੀ। ਤੇ ਫਿਰ ਆ ਮੈਂ ਗਰਮ ਮਸਾਲਾ ਪਾ ਲੈਣਾ, ਆਹ ਜਮੈਣ ਪਾਉਂਗੀ, ਥੋੜ੍ਹਾ ਜਿਹਾ ਲੂਣ ਹੋਰ ਪਾਉਂਗੀ। ਤੇ ਆਹ ਅੱਜ ਮੈਂ ਹੁਣ ਲਾਲ ਮਿਰਚ ਪਾਉਂਗੀ ਕਿਉਂਕਿ ਫਿਰ ਬਣਾਉਣਾ ਔਖਾ ਹੋਊਗਾ। ਤੇ ਕਾਲੀ ਮਿਰਚ ਥੋੜ੍ਹੀ ਜਿਹੀ ਪਾ ਲੈਂਦੀ ਹਾਂ। ਇਸ ਤਰ੍ਹਾਂ ਹੁਣ ਮੈਂ ਤੁਹਾਨੂੰ ਪਰੌਂਠਾ ਬਣਾ ਕੇ ਫਿਰ ਦਿਖਾਉਂਗੀ ਮੈਂ ਕਿਸ ਤਰੀਕੇ ਨਾਲ ਬਣਾਉਣਾ। ਬਸ ਆਹ ਲਓ ਜੀ, ਪਾਤਾ ਇਹਦੇ ਵਿੱਚ ਮੂਲੀ ਦਾ ਸਟਫਿੰਗ ਆਪਾਂ ਪਾਤੀ ਹੈ ਤੇ ਇਹਦੇ ਉੱਤੇ ਆਪਾਂ ਗਰੀਨ ਧਨੀਆ ਪਾ ਦੇਣਾ ਵਾ। ਇਹ ਮੈਂ ਕਾਫੀ ਸੁਕਾਇਆ ਸੀਗਾ ਵੀ ਫੇਰ ਜੁੜੇ ਨਾ। ਉੱਤੇ ਇਹਦੇ ਆਹ ਰੋਟੀ ਪਾ ਦੇਣੀ ਆ। ਦੋ ਰੋਟੀਆਂ ਮੈਂ ਬਣਾਈਆਂ ਵਾ, ਦੋ ਵਿੱਚ ਬਣਾਉਂਦੇ ਆ ਜਦੋਂ ਉਹ ਪਰੌਂਠਾ ਇੱਕ ਤਾਂ ਨਾਲੇ ਖੁੱਲ੍ਹਦਾ ਨੀਗਾ, ਦੂਜਾ ਤੁਹਾਨੂੰ ਬਣਾਉਣ ਨੂੰ ਵੀ ਸੌਖਾ ਰਹਿੰਦਾ। ਇੱਕ ਰੋਟੀ ਦੇ ਵਿੱਚ ਨਹੀਂ ਬਣਦਾ ਗਾ ਵਧੀਆ। ਬਸ ਹੁਣ ਇਹਨੂੰ ਆਪਾਂ ਸੋਫਟਲੀ ਨਾ, ਜੈਂਟਲੀ ਇਹਨੂੰ ਆਪਾਂ ਇੱਥੇ ਚਕਲੇ 'ਤੇ ਵੇਲ ਸਕਦੇ ਹਾਂ। ਤਾਂ ਇਹਨੂੰ ਕੋਈ ਵੀ ਬਣਾ ਸਕਦਾ ਵਾ, ਯੰਗ ਕੁੜੀਆਂ ਉਹ ਵੀ ਬਣਾ ਸਕਦੇ ਆ, ਆਪਦੇ ਸਵਾਦ ਪੂਰਾ ਕਰ ਸਕਦੇ ਆ ਤੁਸੀਂ। ਪਤਾ ਲੱਗ ਦੱਸ ਦਿਓ ਫਿਰ। ਬਸ ਆਹ ਲਓ ਜੀ, ਮਿਕਸਚਰ ਤਿਆਰ ਹੋ ਗਿਆ ਆਪਣਾ ਤੇ ਪਰੌਂਠੇ ਦੀ ਵੀ ਤਿਆਰੀ ਹੋ ਗਈ। ਇੱਕ ਮੈਂ ਰੋਟੀ ਉਹ ਬਣਾ ਲਈ ਆ ਤੇ ਆਹ ਹੁਣ ਇਸ ਤਰੀਕੇ ਨਾਲ ਮੂਲੀ ਦਾ ਪਰੌਂਠਾ ਬਣ ਜੂਗਾ। ਬਣਾ ਕੇ ਦੇਖਿਓ ਤੁਸੀਂ, ਬਹੁਤ ਸਵਾਦ ਬਣੂਗਾ। ਤੇ ਇਹਦੇ ਵਿੱਚ ਆਪਾਂ ਹੁਣ ਉੱਤੇ ਆਹ ਧਨੀਆ ਇੱਦਾਂ ਭੁੱਕ ਦੇਣਾ, ਹਰਾ ਧਨੀਆ। ਤੇ ਇਹਨੂੰ ਮੈਂ ਸੁਕਾਇਆ ਸੀਗਾ। ਤੁਸੀਂ ਕੋਈ ਵੀ ਆਹ ਜਿਹੜੀ ਕਿਚਨ ਵਾਲੀ ਸ਼ੀਟ ਹੁੰਦੀ ਹੈ ਨਾ, ਕਿਚਨ ਟਿਸ਼ੂ, ਉਹ ਪੇਪਰ 'ਤੇ ਪਾ ਸਕਦੇ ਆ। ਤੇ ਆਹ ਮੈਂ ਇੱਕ ਰੋਟੀ ਹੋਰ ਬਣਾਈ ਸੀ, ਹੁਣ ਇਹ ਇਹਦੇ ਉੱਤੇ ਇੱਦਾਂ ਰੱਖ ਦੇਣੀ ਆ। ਆਹ ਲਓ ਜੀ, ਇਹਨੂੰ ਪੋਲਾ ਪੋਲਾ ਹੱਥਾਂ ਦੇ ਨਾਲ ਨੱਪ ਦੇਣਾ। ਐਨ ਪੂਰੀ ਸਟਫਿੰਗ ਵਾਲਾ ਪਰੌਂਠਾ ਸਾਡਾ ਬਣ ਗਿਆ। ਤੇ ਜਦੋਂ ਬਣ ਗਿਆ, ਪਲੇਟ ਵਿੱਚ ਪਾ ਕੇ ਉਹ ਵੀ ਤੁਹਾਨੂੰ ਮੈਂ ਦਿਖਾਉਂਦੀ ਆ ਵੀ ਕਿਵੇਂ ਭਰਿਆ ਹੋਇਆ ਇਹ, ਤੇ ਬਹੁਤ ਸਵਾਦ ਹੋਊਗਾ, ਵੈਰੀ ਯੰਮੀ। ਤੇ ਤੁਸੀਂ ਵੀ ਬਣਾਇਓ। ਇਹਨੇ ਨਾ ਖੁੱਲ੍ਹਣਾ ਵਾ ਕਿਉਂਕਿ ਦੋ ਰੋਟੀਆਂ ਬਣਾਈਆਂ ਤੇ ਜੋੜ ਲਈਆਂ ਇੱਥੇ, ਤੇ ਪੂਰੀ ਇਹਦੇ 'ਚ ਫੁੱਲ ਤਰੀਕੇ ਨਾਲ ਨਾ ਇਹ ਟੁੱਟਣਾ ਇਹਨੇ। ਆਹ ਲਓ, ਬਣ ਗਿਆ ਇੱਥੇ। ਇਹਦੇ ਤੇ ਆਪਾਂ ਆਹ ਘਿਓ ਇਹਦੇ ਤੇ ਲਾ ਦੇਣਾ। ਤੁਸੀਂ ਵਿੱਚ ਵੀ ਲਾ ਸਕਦੇ ਆ, ਪਰ ਅਸੀਂ ਨਹੀਂ ਬਾਹਲਾ ਹੈ ਨਾ ਪ੍ਰੋਵਾਈਡ ਕਰਦੇ ਇੱਦਾਂ ਬਈ ਵਿੱਚ ਲਾਈਏ ਇਹਦੇ ਤੇ ਫਿਰ ਉੱਤੋਂ ਦੀ ਹੋਰ, ਪਰ ਉੱਤੋਂ ਦੇ ਰੱਖ ਕੇ ਫਿਰ ਚਾਹ ਨਾਲ ਇੱਕ ਪਰੌਂਠਾ ਖਾਣਾ, ਗੁੜ ਵਾਲੀ ਚਾਹ ਬਣਾ ਕੇ। ਆਹ ਲਓ ਜੀ, ਪਲੇਟ ਵਿੱਚ ਆ ਗਿਆ ਪਰੌਂਠਾ, ਤੇ ਖਾਓ ਤੇ ਨਜ਼ਾਰੇ ਲਓ। ਆਹ ਲਓ ਜੀ, ਪਰੌਂਠਾ ਹੁਣ ਬਣ ਕੇ ਖਾਣ ਵਾਸਤੇ ਤਿਆਰ ਹੋ ਗਿਆ, ਰੈਡੀ ਟੂ ਈਟ। ਆਹ ਮੈਂ ਮਸਾਲਾ ਪਾਇਆ, ਅਚਾਰ ਮਸਾਲਾ ਹੁੰਦਾ ਵਾ ਸੁੱਕਾ, ਇੱਥੇ ਮਿਲ ਜਾਂਦਾ, ਸ਼ਾਇਦ ਇੰਡੀਆ 'ਚ ਵੀ ਮਿਲਦਾ ਹੋਵੇ, ਹੋਰ ਕਿਤੇ ਵੀ। ਤੇ ਹੁਣ ਇਹ ਚੰਗੀ ਤਰ੍ਹਾਂ ਸਵਾਦ ਨਾਲ ਖਾਣਾ, ਫਿਰ ਮੈਂ ਘਿਓ ਵੀ ਰੱਖ ਲੈਣਾ ਜਦ ਚਾਹ ਨਾਲ ਖਾਣਾ ਪਰੌਂਠਾ। ਆਹ ਮੇਰਾ ਕੱਪ ਆ ਸਪੈਸ਼ਲ, ਕੁਈਨ ਆਫ ਐਵਰੀਥਿੰਗ, ਦੇਖ ਸਕਦੇ ਆ। ਤੇ ਹੁਣ ਖਾਣ ਵਾਸਤੇ ਬਹੁਤ ਜੀ ਕਰੀ ਜਾਂਦਾ, ਤੇ ਤੁਸੀਂ ਵੀ ਬਣਾਓ ਤੇ ਖਾਓ, ਇੰਜੋਏ ਕਰੋ।